ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਨੇ ਜੋ ਪੰਥ ਲਈ ਕੁਰਬਾਨੀਆਂ, ਤਿਆਗ ਔਰ ਸੇਵਾ ਦਾ ਮਾਰਗ ਸਾਨੂੰ ਦਿੱਤਾ ਔਰ ਜਿਸ ਤਰ੍ਹਾਂ ਦੀਆਂ ਪੰਥਕ ਲੀਹਾਂ ਪਾਈਆਂ, ਗੁਰੂ ਕਿਰਪਾ ਕਰੇ ਕਿ ਜਿਹੜੀ ਜਥੇਬੰਦੀ ਦੀ ਅਸੀਂ ਅੱਜ ਸਿਰਜਣਾ ਕਰਨ ਜਾ ਰਹੇ ਹਾਂ, ਉਹ ਵੀ ਉਹਨਾਂ ਪੰਥਕ ਲੀਹਾਂ ਤੇ ਚੱਲ ਕੇ ਰਾਜਨੀਤੀ ਤੇ ਧਰਮ ਦਾ ਕੁੰਡਾ ਰੱਖਣ ਵਿੱਚ ਸਫਲ ਰਹੇ। ਔਰ ਜੋ ਧਰਮ ਦੀ ਹਾਨੀ ਪਿਛਲੇ ਸਮੇਂ ਦੌਰਾਨ ਜਿਨ੍ਹਾਂ ਲੋਕਾਂ ਨੇ ਰਾਖੀ ਕਰਨੀ ਸੀ ਪੰਥ ਦੀ, ਜਿਹੜੀ ਜਮਾਤ ਨੇ ਰਾਖੀ ਕਰਨੀ ਸੀ, ਉਹ ਸਾਡੀ ਜਮਾਤ ਨੇ ਜੋ ਘਾਣ ਕੀਤਾ ਪੰਥਕ ਸੰਸਥਾਵਾਂ ਦਾ, ਪੰਥਕ ਪਰੰਪਰਾਵਾਂ ਦਾ, ਉਸ ਤੋਂ ਇਹ ਸਾਰਾ ਜਿਹੜਾ ਵਰਤਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ 2 ਦਸੰਬਰ ਨੂੰ ਵਾਪਰਿਆ, ਉਸ ਦੇ ਤਹਿਤ ਜੋ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ, ਸ਼੍ਰੋਮਣੀ ਅਕਾਲੀ ਦਲ ਦੇ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ, ਕਮੇਟੀ ਬਣੀ, ਕਮੇਟੀ ਨੇ ਉਸ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ। ਬੜੀਆਂ ਔਕੜਾਂ, ਬੜੀਆਂ ਮੁਸ਼ਕਲਾਂ, ਬੜੇ ਦਬਾਅ, ਬੜੇ ਰਿਸ਼ਤਿਆਂ ਦੇ ਵਾਸਤੇ ਪਾਏ ਗਏ, ਪਰੰਤੂ ਮੈਂ ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਵਧਾਈ ਦਿੰਦਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਥ ਪ੍ਰਸਤੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਭਾਵਨਾ ਦਾ ਆਪਣਾ ਸਬੂਤ ਦੇ ਕੇ ਆਪਣੇ ਨਿੱਜੀ ਹਿੱਤਾਂ ਨੂੰ, ਸਵਾਰਥਾਂ ਨੂੰ, ਲਾਲਸਾਵਾਂ ਨੂੰ ਤਿਆਗ ਕੇ ਜੋ ਇਹ ਉਪਰਾਲਾ ਕੀਤਾ, ਗੁਰੂ ਦੇ ਆਸ਼ੀਰਵਾਦ ਨਾਲ ਉਹਦੇ ਵਧਾਈ ਦੇ ਪਾਤਰ ਨੇ। ਸੰਗਤ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਸਹਿਯੋਗ ਦਿੱਤਾ ਔਰ ਤਕਰੀਬਨ ਸਹੀ ਰੂਪ ਵਿੱਚ 15 ਲੱਖ ਦੀ ਭਰਤੀ ਬਿਨਾਂ ਕਿਸੇ ਪਲੇਟਫਾਰਮ ਤੋਂ, ਬਿਨਾਂ ਕਿਸੇ ਰਾਜਸੀ ਪਾਰਟੀ ਤੋਂ, ਬਿਨਾਂ ਕਿਸੇ ਰਾਜਸੀ ਸੈਟਅਪ ਤੋਂ, ਥੱਲੜੇ ਲੈਵਲ ਤੇ ਸਿਰਫ ਤੇ ਸਿਰਫ ਇੱਕ ਮੂਵਮੈਂਟ ਦੇ ਰੂਪ ਵਿੱਚ ਭਰਤੀ ਹੋਈ ਹੈ। ਇਹ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਨੂੰ ਮੁੱਖ ਰੱਖ ਕੇ ਹੋਈ ਹੈ। ਇਹ ਸਾਰੀ ਲੀਡਰਸ਼ਿਪ ਨੂੰ, ਹਰ ਵਿਅਕਤੀ ਨੂੰ ਇਸ ਗੱਲ ਦਾ ਜ਼ਰੂਰ, ਮੈਂ ਸਮਝਦਾ, ਅਹਿਸਾਸ ਵੀ ਹੋਣਾ ਚਾਹੀਦਾ ਔਰ ਅਹਿਸਾਸ ਰੱਖਣਾ ਵੀ ਚਾਹੀਦਾ। ਸੋ ਇਹ ਪਲੇਟਫਾਰਮ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਰੂਪ ਵਿੱਚ ਸਿਰਜਿਆ ਜਾ ਰਿਹਾ ਹੈ, ਇਹ ਨਿਰੋਲ ਰੂਪ ਵਿੱਚ ਪੰਥ ਦੀ, ਪੰਜਾਬ ਦੀ ਚੜ੍ਹਦੀ ਕਲਾ ਲਈ ਨਿਸ਼ਕਾਮ ਰੂਪ ਵਿੱਚ ਸੇਵਾ ਕਰਨ ਦਾ ਅਹਿਦ ਲੈ ਕੇ ਤੁਰੇਗਾ। ਇਸ ਗੱਲ ਦਾ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸੰਗਤ ਦੀਆਂ, ਡੈਲੀਗੇਟ ਸਾਹਿਬਾਨ ਦੀਆਂ ਬਹੁਤ ਭਾਵਨਾਵਾਂ ਨੇ। ਸੰਗਤ ਔਰ ਪੰਥਕ ਲੋਕ ਬੜੇ ਨਿਰਾਸ਼ ਨੇ ਬਹੁਤ ਲੰਮੇ ਸਮੇਂ ਤੋਂ। ਉਹ ਨਿਰਾਸ਼ਤਾ ਦਾ ਦੌਰ ਖਤਮ ਕਰਕੇ ਪੰਥ ਨੂੰ ਇੱਕ ਨਵੀਂ ਦਿਸ਼ਾ ਦੇਣੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸਰੀਰ ਸੀ, ਸਰੀਰ ਹੈ, ਪੰਥ ਸਾਡੀ ਰੂਹ ਹੈ ਔਰ ਉਹ ਰੂਹ ਬਹੁਤ ਲੰਮੇ ਸਮੇਂ ਤੋਂ ਉਦਾਸ ਸੀ। ਉਹਨਾਂ ਨੂੰ ਕੋਈ ਰਸਤਾ ਨਹੀਂ ਸੀ ਦਿਖ ਰਿਹਾ। ਅਸੀਂ ਬਾਰ-ਬਾਰ ਨਵੇਂ-ਨਵੇਂ ਤਜਰਬੇ ਕਰਕੇ ਫੇਲ ਹੋ ਰਹੇ ਸੀ। ਅੱਜ ਇੱਕ ਨਵਾਂ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਜੋ ਸਿਰਜਿਆ ਜਾ ਰਿਹਾ, ਗੁਰੂ ਕਰੇ ਕਿ ਤੁਸੀਂ ਐਸੇ ਪ੍ਰਧਾਨ, ਐਸੇ ਆਗੂਆਂ ਨੂੰ ਅੱਗੇ ਲੈ ਕੇ ਆਵੋ ਜਿਹੜੇ ਪੰਥ ਪ੍ਰਸਤੀ ਨੂੰ ਸਮਰਪਿਤ ਹੋਣ, ਪੰਥ ਪ੍ਰੰਤੀ ਦੀ ਭਾਵਨਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਵੇ।